ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਯਾਨੀ ਕਿ 9 ਸਤੰਬਰ ਨੂੰ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦੇਸ਼ ਦੀਆਂ ਨਾਰਦਰਨ ਸਟੇਟਸ ਦਾ ਦੌਰਾ ਕਰ ਰਹੇ ਨੇ, ਜਿਹੜੀਆਂ ਕਿ ਫਲੱਡ ਅਫੈਕਟਡ ਨੇ। ਉਹ ਏਰੀਅਲ ਸਰਵੇ ਕਰਨਗੇ, ਹਾਈ ਲੈਵਲ ਮੀਟਿੰਗਸ ਕਰਨਗੇ, ਲੋਕਾਂ ਨੂੰ ਮਿਲਣਗੇ ਤੇ ਇੱਕ ਅਸੈਸਮੈਂਟ ਬਣਾਉਣਗੇ ਔਨ ਗਰਾਊਂਡ ਕਿ ਕਿਸ ਤਰੀਕੇ ਦੀ ਬਰਬਾਦੀ ਹੋਈ ਹੈ ਤੇ ਦੇਸ਼ ਨੂੰ ਇਸ ਬਰਬਾਦੀ ਦੇ ਵਿੱਚ ਸਾਂਝ ਪਾਉਣ ਵਾਸਤੇ, ਇਹਨੂੰ ਠੀਕ ਕਰਨ ਦੇ ਵਾਸਤੇ ਕੀ ਕੁਝ ਕਰਨਾ ਚਾਹੀਦਾ ਹੈ। ਜਦੋਂ ਅਸੀਂ ਛੋਟੇ ਸੀਗੇ, ਸਾਨੂੰ ਇਹ ਸਿਖਾਇਆ ਗਿਆ ਸੀਗਾ ਕਿ ਘਰ ਕੋਈ ਵੀ ਆਏ, ਬੇਸ਼ੱਕ ਘਰ 'ਚ ਸੰਕਟ ਹੋਏ, ਘਰ ਦੇ ਵਿੱਚ ਕੋਈ ਪ੍ਰੋਬਲਮ ਹੋਏ ਜਾਂ ਖੁਸ਼ੀ ਦਾ ਮਾਹੌਲ ਹੋਏ ਜਾਂ ਗਮ ਦਾ ਮਾਹੌਲ ਹੋਏ, ਅਸੀਂ ਉਹਦਾ ਨਿੱਘਾ ਸਵਾਗਤ ਕਰਨਾ ਹੈ ਤੇ ਅਗਰ ਸਾਨੂੰ ਕੋਈ 1 ਰੁਪਿਆ ਵੀ ਦੇ ਦਿੰਦਾ ਹੈ ਤੇ ਸਾਨੂੰ ਉਹਦਾ ਸ਼ੁਕਰੀਆ ਅਦਾ ਕਰਨਾ ਹੈ, ਚੜ੍ਹਦੀ ਕਲਾ ਦੀ ਅਰਦਾਸ ਕਰਨੀ ਹੈ। ਇਹ ਸਾਡੀ ਪਰੰਪਰਾ ਹੈ, ਇਹ ਸਾਡੀ ਟ੍ਰੈਡੀਸ਼ਨ ਹੈ, ਇਹ ਸਾਡਾ ਸੋਚ ਦਾ ਤਰੀਕਾ ਹੈ, ਇਹ ਸਾਡੀ ਵੱਡਾ ਦਿਲਗਿਰੀ ਹੈਗੀ ਹੈ। ਤੇ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਉਮੀਦ ਰੱਖੀ ਜਾਂਦੀ ਹੈ ਕਿ ਜਦੋਂ ਦੇਸ਼ ਦੇ ਪ੍ਰਾਈਮ ਮਿਨਿਸਟਰ ਇੱਥੇ ਆ ਰਹੇ ਨੇ ਤੇ ਪੂਰਾ ਸੂਬਾ ਉਹਨਾਂ ਦਾ ਇੱਕ ਨਿੱਘਾ ਸਵਾਗਤ ਕਰੇਗਾ। ਨਿੱਘੇ ਸਵਾਗਤ ਦਾ ਇਹ ਮਤਲਬ ਨਹੀਂ ਹੈ ਕਿ ਆਪਾਂ ਢੋਲ ਵਜਾਣੇ ਨੇ, ਪਰ ਉਹਨਾਂ ਨੂੰ ਇਹ ਅਹਿਸਾਸ ਤੇ ਦਿਲਵਾਉਣਾ ਹੋਏਗਾ ਨਾ ਕਿ ਉਹ ਆ ਰਹੇ ਨੇ ਤੇ ਇਸ ਗੱਲ ਦੀ ਅਸੀਂ ਮਾਣ ਸਤਿਕਾਰ ਕਰਦੇ ਹਾਂ। ਇਹਨਾਂ ਸਰਕਮਸਟੈਂਸਿਸ ਦੇ ਵਿੱਚ ਜਦੋਂ ਅਸੀਂ ਆਪਣੀ ਗਵਰਨਮੈਂਟ ਤੇ ਆਪਣੇ ਜਿਹੜੇ ਮਿਨਿਸਟਰਸ ਨੇ ਉਹਨਾਂ ਦੀ ਐਟੀਟਿਊਡ ਦੇਖਦੇ ਹਾਂ, ਹਰਪਾਲ ਚੀਮਾ ਜੀ ਦੂਸਰੇ ਬਸ ਇਹ ਪੈਸੇ ਸਾਨੂੰ ਨਹੀਂ ਦਿੱਤੇ, ਅਫਗਾਨਿਸਤਾਨ ਪਹਿਲੇ ਚਲੇ ਗਏ, ਸਾਨੂੰ ਸਟੈਪ ਮਦਰਲੀ ਟਰੀਟਮੈਂਟ ਦਿੰਦੇ ਨੇ, ਕੋਈ ਪੰਜਾਬ ਦੇ ਬਾਰੇ ਕੁਝ ਸੋਚਦੇ ਨਹੀਂ ਨੇ, ਸਾਡੀ ਫੋਟੋ ਓਪਰਚੁਨਿਟੀ ਕਰਨ ਆ ਜਾਂਦੇ ਨੇ, ਐਸੀਆਂ ਗੱਲਾਂ ਕਰ ਰਹੇ ਨੇ। ਇਹਨਾਂ ਦੇ ਨਾਲ ਬਹੁਤ ਦਿਲ ਨੂੰ ਦੁੱਖ ਹੁੰਦਾ ਹੈ, ਬਹੁਤ ਜ਼ਿਆਦਾ ਦਿਲ ਨੂੰ ਦੁੱਖ ਹੁੰਦਾ ਹੈ ਕਿ ਅਸੀਂ ਕੋਈ ਆ ਰਿਹਾ ਹੈ ਤੇ ਘੱਟ ਤੋਂ ਘੱਟ ਉਸ ਵੇਲੇ ਤੇ ਰਾਜਨੀਤੀ ਨਾ ਨਾ ਕਰੀਏ ਤੇ ਇੱਕ ਤਰ੍ਹਾਂ ਦੇ ਨਾਲ ਆਪਣੀ ਪਰੰਪਰਾ ਤੇ ਆਪਣੀ ਡਿਗਨਿਟੀ ਨੂੰ ਤੇ ਮੇਨਟੇਨ ਰੱਖੀਏ। ਮੀਡੀਆ ਵੀ ਕਈ ਜਗ੍ਹਾ ਦੇ ਵਿੱਚ ਦੇਖ ਰਹੇ ਹਾਂ, ਕੀ ਪੈਕੇਜ ਦੇਣਗੇ, ਵੱਡਾ ਪੈਕੇਜ ਦੇਣਗੇ, ਛੋਟਾ ਪੈਕੇਜ ਦੇਣਗੇ, ਪਹਿਲੇ ਕਿਉਂ ਨਹੀਂ ਆਏ, ਐਸੀਆਂ ਗੱਲਾਂ। ਇਹ ਤੋਂ ਪਹਿਲੇ ਵੀ ਮੈਂ ਦੇਖਿਆ ਕਈ ਐਸੀਆਂ ਚੀਜ਼ਾਂ ਆ ਰਹੀਆਂ ਸੀਗੀਆਂ, ਅਸੀਂ ਤੇ ਜਾ ਕੇ ਬਹੁਤ ਕੁਝ ਕਰ ਦਿੰਦੇ ਹਾਂ, ਅਸੀਂ ਤੇ ਲੰਗਰ ਲਗਾ ਦਿੰਦੇ ਹਾਂ, ਕਿਤੇ ਵੀ ਪ੍ਰੋਬਲਮ ਹੋਏ, ਹੁਣ ਸਾਡੀ ਮਦਦ ਵਾਸਤੇ ਕੋਈ ਨਹੀਂ ਆ ਰਿਹਾ। ਕੋਈ 2-3 ਦਿਨਾਂ ਤੋਂ ਮੈਂ ਪੜ੍ਹ ਰਿਹਾ, ਸਾਡੇ ਕੋਲ ਬਹੁਤ ਕੁਝ ਹਰਿਆਣਾ ਤੋਂ ਆ ਰਿਹਾ ਹੈ, ਰਾਜਸਥਾਨ ਤੋਂ ਆ ਰਿਹਾ ਹੈ, ਦਿੱਲੀ ਤੋਂ ਆ ਰਿਹਾ ਹੈ। ਮੈਂ ਇੱਕ ਸ਼ਿਵਰਾਜ ਚੌਹਾਨ ਜੀ ਦਾ ਇੱਕ ਪੋਸਟ ਦੇਖੀ ਸੀਗੀ, ਉਹ ਕਿੱਥੇ ਮੱਧ ਪ੍ਰਦੇਸ਼ ਹੈ, ਉੱਥੇ ਜਾ ਕੇ ਲੋਕਾਂ ਨੂੰ ਕਹਿ ਰਹੇ ਨੇ ਕਿ ਸਾਡੇ ਸਿੱਖ ਭਰਾਵਾਂ ਨੂੰ ਸੰਕਟ ਹੈਗਾ, ਉਹਨਾਂ ਨੂੰ ਜਾ ਕੇ ਅਸੀਂ ਉਹਨਾਂ ਦੀ ਮਦਦ ਕਰੀਏ। ਕੋਈ ਵੀ ਇਸ ਦੁਨੀਆ 'ਚ ਹੈਵਾਨ ਨਹੀਂ ਹੈ, ਕੋਈ ਵੀ ਐਸਾ ਬੰਦਾ ਨਹੀਂ ਹੈ ਜੋ ਕਿ ਇਹ ਫੀਲ ਨਹੀਂ ਕਰਦਾ ਕਿ ਪੰਜਾਬ ਦੇ ਵਿੱਚ, J&K 'ਚ, ਹਿਮਾਚਲ ਪ੍ਰਦੇਸ਼ 'ਚ ਬਹੁਤ ਇੱਕ ਕੁਦਰਤੀ ਘਾਣ ਆਈ ਹੋਈ ਹੈ ਤੇ ਇਹਦੇ ਬਾਰੇ ਕੁਝ ਕਰਨਾ ਚਾਹੀਦਾ। ਸਭ ਫੀਲ ਕਰਦੇ ਨੇ, ਸਭ ਆਪਣੇ ਤਰੀਕੇ ਦੇ ਨਾਲ ਇਹਦੇ ਵਿੱਚ ਮਦਦ ਦੇਣੀ ਚਾਹੁੰਦੇ ਨੇ। ਸੋ ਇਸ ਤਰੀਕੇ ਦੇ ਨਾਲ ਨੈਗੇਟਿਵ ਗੱਲਾਂ ਕਰਨੀਆਂ, ਲੋਕਾਂ ਨੂੰ ਕਹਿਣਾ, ਆਪਣੀ ਸੈਂਟਰ ਦੀ ਸਰਕਾਰ ਨੂੰ ਕਹਿਣਾ ਕਿ ਤੁਸੀਂ ਨਹੀਂ ਕੀਤਾ, ਇਹ ਸਾਨੂੰ ਪੰਜਾਬੀਆਂ ਨੂੰ ਇਹ ਜਿਹੜਾ ਇਹ ਸ਼ੋਭਾ ਨਹੀਂ ਦਿੰਦਾ।
ਮੈਂ ਕੁਛ ਥੋੜ੍ਹਾ ਜਿਹਾ ਇਹਦੇ ਉੱਤੇ, ਫਲੱਡਸ ਦੇ ਉੱਤੇ ਵੀ ਬੋਲ ਦਿੰਦਾ। ਮੈਂ ਜ਼ਿੰਦਗੀ 'ਚ ਕਾਫੀ ਨੈਚੁਰਲ ਡਿਜ਼ਾਸਟਰ ਦੇਖੇ ਨੇ ਅਤੇ ਜੋ ਮੇਰੀ ਅਸੈਸਮੈਂਟ ਹੈਗੀ ਆ ਉਹ ਇਹ ਹੈ ਕਿ ਸਾਡੇ ਪੰਜਾਬੀਆਂ ਨੇ ਇਕੱਠੇ ਮਿਲ ਕੇ, ਰਲ ਮਿਲ ਕੇ ਐਡੇ ਜੋਸ਼ ਨਾਲ ਕੰਮ ਕੀਤਾ ਹੈ ਕਿ ਜਿੰਨਾ ਕੁ ਨੁਕਸਾਨ ਹੋਣਾ ਸੀਗਾ ਉਦੋਂ ਅੱਧਾ ਵੀ ਨਹੀਂ ਹੋਇਆ। ਅਸੀਂ ਇੱਕ ਦੂਸਰੇ ਦੀ ਮਦਦ ਕੀਤੀ, ਅਸੀਂ ਕਈ ਕੁਛ ਬਚਾ ਲਿਆ, ਕਈ ਪਸ਼ੂ ਬਚਾ ਲਏ, ਕਈ ਜਾਨ ਮਾਲ ਬਚਾ ਲਿਆ। ਅਗਰ ਅਸੀਂ ਹੁਣ ਤੱਕ ਐਡਾ ਕੁਛ ਕਰ ਸਕਦੇ ਹਾਂ ਤਾਂ ਅੱਗੇ ਵੀ ਅਸੀਂ ਕਰਨ ਦੀ ਸ਼ਮਤਾ ਰੱਖਦੇ ਹਾਂ। ਸਾਨੂੰ ਕੋਈ ਖਾਸ ਜ਼ਰੂਰਤ ਨਹੀਂ ਹੈ ਕਿ ਕੋਈ ਆ ਕੇ ਸਾਡੀ ਮਦਦ ਕਰੇ, ਅਸੀਂ ਖੁਦ ਹੀ ਕਰ ਲਾਂਗੇ। ਪਰ ਜੋ ਸਾਨੂੰ ਮਦਦ ਦਿੰਦਾ ਸੈਂਟਰ ਦਿੰਦਾ, ਬਾਹਰੋਂ NRI ਦਿੰਦੇ ਨੇ, ਕੋਈ ਦੂਸਰੀ ਸਟੇਟ ਦਿੰਦੀ ਹੈ, ਕੋਈ ਇੰਡੀਵਿਜੂਅਲ ਦਿੰਦਾ, ਕੋਈ ਸਾਨੂੰ 1 ਰੁਪਿਆ ਵੀ ਦੇ ਦਿੰਦਾ ਅਤੇ ਸਾਨੂੰ ਉਹਦਾ ਸ਼ੁਕਰੀਆ ਕਰਨਾ ਚਾਹੀਦਾ। ਉਹ ਸਾਡੇ ਬਾਰੇ ਸੋਚਦਾ ਹੈ। ਕੋਈ ਸਾਡੇ ਵਾਸਤੇ ਪ੍ਰੇਅਰ ਵੀ ਕਰ ਦਿੰਦਾ ਕਿ 500 ਰੁਪਇਆ ਵੀ ਦੇ ਦਿੰਦਾ, ਪ੍ਰੇਅਰ ਕਰ ਦਿੰਦਾ, ਉਹ ਵੀ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ ਕਿ ਸਾਨੂੰ ਸਾਡੇ ਨੇ ਕਿ ਕਿਸੇ ਨੇ ਸਾਡੇ ਵਾਸਤੇ ਪ੍ਰੇਅਰ ਕੀਤੀ। ਸੋ ਸਾਨੂੰ ਇਸ ਤਰੀਕੇ ਦੇ ਨਾਲ ਆਪਣੀ ਚੜ੍ਹਦੀ ਕਲਾ ਨੂੰ ਮੇਨਟੇਨ ਕਰਦੇ ਹੋਏ, ਆਪਣੀ ਵੱਡੇ ਦਿਲ ਨੂੰ ਮੇਨਟੇਨ ਕਰਦੇ, ਆਪਣੀ ਪਰੰਪਰਾ ਨੂੰ ਮੇਨਟੇਨ ਕਰਦੇ ਹੋਏ ਇੱਕ positivity ਦੇ ਮਾਹੌਲ ਦੇ ਨਾਲ ਇਸ ਸੰਕਟ ਦੇ ਵਿੱਚ ਜਾਣਾ ਚਾਹੀਦਾ ਹੈ। ਮੈਂ ਰਿਕੁਐਸਟ ਕਰਾਂਗਾ ਸਾਡੇ ਜਿਹੜੇ ਪੋਲੀਟੀਸ਼ੀਅਨਸ ਨੇ, ਹੱਥ ਜੋੜ ਕੇ ਉਹਨਾਂ ਨੂੰ ਰਿਕੁਐਸਟ ਕਰਾਂਗਾ। ਮੈਂ ਵੀ ਹੈਗਾ ਥੋੜ੍ਹਾ ਰਾਜਨੀਤੀ ਦੇ ਵਿੱਚ, ਮੈਂ ਇਹ ਕਹਿਣਾ ਕਿ ਬਹੁਤ ਅੱਛਾ ਕੰਮ ਕਰ ਰਹੇ ਨੇ, ਜੋ ਕੰਮ ਕਰ ਰਹੇ ਨੇ। ਸਾਡੇ DC ਜਿਹੜੇ ਨੇ ਐਡਾ ਕੁ ਕੰਮ ਕਰ ਰਹੇ ਨੇ, ਕੋਈ ਕਹਿਣ ਦੀ ਗੱਲ ਨਹੀਂ। ਸਾਡੇ ਜਿਹੜੇ ਪੋਲੀਟੀਕਲ ਬੰਦੇ ਨੇ ਉਹਨਾਂ ਕੋਲ ਜਾਂਦੇ ਨੇ, ਵੱਧ ਚੜ੍ਹ ਕੇ ਸਾਰੇ ਕੰਮ ਕਰਦੇ ਨੇ। ਸਰਕਾਰ ਸਾਡੀ ਕੰਮ ਕਰ ਰਹੀ ਹੈ, ਸਾਰੇ ਉੱਥੇ ਹੈਗੇ ਨੇ। ਆਪਾਂ ਇਹ ਇੱਕ ਮਹੀਨੇ ਵਾਸਤੇ ਪੋਲੀਟਿਕਸ ਨੂੰ ਛੱਡ ਦਈਏ ਅਤੇ ਇਹ ਇੱਕ ਐਸੀ ਚੀਜ਼ ਹੈ, ਇਹਦੇ ਵਿੱਚੋਂ ਅਸੀਂ ਸਾਰੇ ਰਲ ਮਿਲ ਕੇ, ਇਕੱਠੇ ਮਿਲ ਕੇ ਅਤੇ ਅਸੀਂ ਸੰਕਟ ਤੋਂ ਨਿਕਲੀਏ, ਆਪਣੇ ਪੰਜਾਬ ਨੂੰ ਦੁਬਾਰਾ ਖੁਸ਼ਹਾਲ ਕਰਨ ਦੀ ਕੋਸ਼ਿਸ਼ ਕਰੀਏ। ਬਾਅਦ ਦੇ ਵਿੱਚ ਸਾਨੂੰ ਬਥੇਰਾ ਕੁਛ ਮਿਲ ਜਾਏਗਾ ਇੱਕ ਦੂਸਰੇ ਨੂੰ ਭੰਡਣ ਵਾਸਤੇ, ਕੋਈ ਕਮੀ ਨਹੀਂ ਹੈ, ਬਹੁਤ ਕੁਛ ਹੈਗਾ। ਅਤੇ ਆਪਾਂ ਆਪਣੀ ਜਿਹੜੀ ਰਾਜਨੀਤੀ ਦੇ ਖੇਡ ਨੇ ਇਹ ਬਾਅਦ 'ਚ ਕਰ ਲਵਾਂਗੇ। ਹੁਣ ਆਪਾਂ ਆਪਣਾ ਜਿਹੜਾ ਪੂਰਾ ਫੋਕਸ ਹੈ ਉਹਨੂੰ ਪੰਜਾਬ ਨੂੰ ਠੀਕ ਰੱਖਣ ਵਾਸਤੇ, ਆਪਣੀ ਪਰੰਪਰਾ ਨੂੰ ਮੇਨਟੇਨ ਕਰਨ ਵਾਸਤੇ, ਆਪਣੀ positivity ਰੱਖਣ ਵਾਸਤੇ, ਪੂਰੀ ਦੁਨੀਆ ਨੂੰ ਆਪਣੀ ਜ਼ਿੰਦਾ ਦਿਲੀ ਦਿਖਾਉਣ ਵਾਸਤੇ, ਆਪਣੀ ਨੈਵਰ ਸੇ ਡਾਈ ਐਟੀਟਿਊਡ ਦਿਖਾਉਣ ਵਾਸਤੇ, ਇਹ ਦਿਖਾਉਣ ਵਾਸਤੇ ਕਿ ਸਾਡੇ 'ਚ ਕਿੰਨੀ ਤਾਕਤ ਹੈ, ਅਸੀਂ ਕਿੰਨੇ ਕਿੰਨੇ ਠਹਿਰਾਓ ਵਾਲੇ ਬੰਦੇ ਹਾਂ, ਕਿੰਨੇ ਪੇਸ਼ੈਂਟ ਬੰਦੇ ਹਾਂ। ਇਹ ਇੱਕ ਚੰਗਾ ਮੈਸੇਜ ਜਿਹੜਾ ਹੈਗਾ ਪੰਜਾਬ ਦੇ ਬਾਰੇ ਅਸੀਂ ਬਾਹਰ ਦੇ ਦਈਏ ਅਤੇ ਨਾਲੋਂ ਨਾਲ ਅਸੀਂ ਜਿਹੜੇ ਸਾਡੇ ਪੀੜਤ ਭੈਣ ਭਰਾ ਨੇ ਉਹਨਾਂ ਨੂੰ ਖੜ੍ਹਾ ਕਰਨ ਦੀ ਕੋਸ਼ਿਸ਼ ਕਰੀਏ। ਰਾਜਨੀਤੀ ਬਾਅਦ 'ਚ ਕਰ ਲਾਂਗੇ, ਨੈਗੇਟਿਵਿਟੀ ਬਾਅਦ 'ਚ ਕਰ ਲਵਾਂਗੇ। ਅਤੇ ਮੈਂ ਇਹ ਚਾਹੁੰਦਾ ਕਿ ਸਾਰੇ ਇਹਦੇ ਵਿੱਚ ਬਹੁਤ ਪੈਸਾ ਆਉਣਾ ਅੱਗੇ, ਉਸ ਪੈਸੇ ਨੂੰ ਸਹੀ ਇਸਤੇਮਾਲ ਕਰਨ ਵਾਸਤੇ ਗਵਰਨਮੈਂਟ ਆਪਣੇ ਆਪ ਨੂੰ ਔਰਗਨਾਈਜ਼ ਕਰੇ। ਇਹ ਨਾ ਹੋਏ ਕਿ ਉਹ ਪੈਸਾ ਹੀ ਰੁਲ ਜਾਏ, ਕੋਈ ਪਤਾ ਨਾ ਲੱਗੇ ਕਿ ਕਿਹੜੇ ਪਾਸੇ ਚਲਾ ਗਿਆ।
ਜੋ ਦੇ ਰਹੇ ਨੇ, ਉਹਨਾਂ ਨੂੰ ਵੀ ਮੈਂ ਇਹ ਰਿਕੁਐਸਟ ਕਰਾਂਗਾ ਕਿ ਜ਼ਰੂਰ ਉਹਦਾ ਹਿਸਾਬ ਜ਼ਰੂਰ ਮੰਗ ਲਿਓ, ਕਿਉਂਕਿ ਪੈਸਾ ਬਹੁਤ ਆਉਣਾ ਹੈ, ਪੈਸੇ ਦੀ ਕੋਈ ਕਮੀ ਨਹੀਂ ਹੋਣੀ। ਅਸੀਂ ਕੰਮ ਵੀ ਕਰ ਲੈਣਾ, ਪੰਜਾਬ ਨੇ ਠੀਕ ਵੀ ਹੋ ਜਾਣਾ ਹੈ। ਅਤੇ ਪੰਜਾਬ ਦੇ ਠੀਕ ਹੁੰਦੇ ਹੁੰਦੇ ਕਿਧਰੇ ਇਹ ਨਾ ਹੋਏ ਕਿ ਪੰਜਾਬ ਦੀ ਜਿਹੜੀ ਟ੍ਰਡੀਸ਼ਨ ਹੈ, ਪੰਜਾਬ ਦੀ ਜਿਹੜੀ ਜ਼ਿੰਦਾ ਦਿਲੀ ਹੈ, ਉਹਦੇ ਬਾਰੇ ਲੋਕਾਂ ਨੂੰ ਸ਼ੱਕ ਪੈ ਜਾਏ। ਚਲੋ ਆਪਾਂ ਰਲ ਮਿਲ ਕੇ ਪੰਜਾਬ ਨੂੰ ਠੀਕ ਕਰੀਏ, positivity ਮੇਨਟੇਨ ਕਰੀਏ ਅਤੇ ਕੱਲ੍ਹ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦਾ ਨਿੱਘਾ ਸਵਾਗਤ ਕਰੀਏ। ਜੋ ਉਹ ਦੇ ਰਹੇ ਨੇ, ਉਹਨੂੰ ਅਸੀਂ ਸ਼ੁਕਰਾਨਾ ਸਮਝ ਕੇ ਲੈ ਲਈਏ ਅਤੇ ਅੱਗੇ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।